ਇੱਕ ਨਾ ਮਿੱਤਰੋ, ਆਹ ਚੀਜ਼ ਆਪਾਂ ਹੋਰ ਐਡ ਕਰੀ ਆ ਸੁੱਚੇ ਵਾਸਤੇ, ਬਾਂਸ ਦਾ ਮੁਰੱਬਾ, ਠੀਕ ਆ। ਇਹ ਉਹਨੂੰ ਖਪਾਉਣੇ ਹੁੰਦੇ ਆ ਸਵੇਰੇ ਨਿਰਣੇ ਕਾਲਜੇ ਸੱਤ ਸਾਢੇ ਸੱਤ ਸਵੇਰੇ, ਤੇ ਹੁਣ ਇਹ ਖਾਣ ਨੂੰ ਕਹੀ ਜਾਂਦਾ। ਇਹਦੇ ਫਾਇਦੇ ਇਹ ਨੇ ਬਈ, ਇੱਕ ਤਾਂ ਇਹ ਪੇਟ ਸਾਫ਼ ਰੱਖਦਾ, ਠੀਕ ਆ, ਤੇ ਇੱਕ ਬਈ ਇਹ ਕੱਦ, ਮਤਲਬ ਕਿ ਹੱਡਾਂ ਹੱਡਾਂ ਪੈਰਾਂ ਦਾ ਖੁੱਲਾ ਹੋ ਜਾਂਦਾ ਜਾਨਵਰ, ਹਨਾ, ਲੈਂਥ ਲੁੰਥ ਕਰਨੀ ਹੁੰਦੀ ਆ। ਲੈ ਸੁੱਚੇ ਓਏ, ਹੁਣ ਇਹਨੂੰ ਆਪਾਂ ਖਵਾਵਾਂਗੇ। ਇਹ ਚੀਜ਼ਾਂ ਸਹੀ ਨੇ, ਮਤਲਬ ਕਿ ਆਰਗੈਨਿਕ ਚੀਜ਼ਾਂ ਨੇ, ਮੈਡੀਕਲ ਨਾਲੋਂ ਆਹ ਚੀਜ਼ਾਂ ਪਾਇਆ ਕਰੋ। ਤੇ ਇਹ ਆਪਾਂ ਛੋਟੇ ਛੋਟੇ ਪੀਸ ਕਰ ਦਾਂਗੇ। ਆਹ ਦੇਖੋ, ਜਿਵੇਂ ਗੋਲ ਆ ਨਾ, ਜਿਵੇਂ ਕੱਚੇ ਬਾਂਸ ਦਾ ਮੁਰੱਬਾ ਇਹ, ਠੀਕ ਹੈ। ਇਹ ਆਪਾਂ ਇਹਨੂੰ ਪਾਵਾਂਗੇ। ਹੁਣ ਇਹ ਖਾਣ ਨੂੰ ਜੀ ਕਰੀ ਜਾਂਦਾ ਇਹਦਾ, ਇਹਨੂੰ ਖਵਾਵਾਂਗੇ। ਡੇਲੀ ਵਾਂਗੂ ਖਾਂਦਾ ਇਹ, ਤੇ ਮਿੱਠਾ ਹੁੰਦਾ ਬਾਈ ਇਹ। ਤੇ ਫਾਇਦੇ ਇਹਦੇ ਇਹੀ ਨੇ ਵੀ ਇਹ ਪੇਟ ਸਾਫ਼ ਰੱਖਦਾ ਹਨਾ, ਕੋਈ ਬੰਨ ਨਹੀਂ ਪੈਂਦਾ, ਠੀਕ ਆ। ਆਪਾਂ ਇਹ ਚੀਜ਼ ਇਹਨੂੰ ਪਾਉਣੇ ਹੁੰਨੇ ਆ ਤੇ ਛੋਟੇ ਛੋਟੇ ਪੀਸ ਕਰਕੇ ਪਾ ਦਾਂਗੇ। ਤੇ ਬਾਕੀ ਸਾਰੇ ਵੀਰ ਭਾਈ, ਜੇ ਕਿਸੇ ਨੇ ਲੈ ਕੇ ਆਉਣਾ ਨਾ, ਇਹ ਵੱਡੇ ਪੰਸਾਰੀ ਤੋਂ ਮਿਲਦਾ, ਛੋਟਿਆਂ ਤੋਂ ਤਾਂ ਮਿਲਦਾ ਨਹੀਂ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।